ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸਿਰਫ ਇੱਕ ਸਲਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ। ਚਾਰ ਚਾਰ ਧਾਗਿਆਂ ਦਾ ਇਹ ਡਿਜ਼ਾਈਨ ਆ। ਚਾਰ ਚਾਰ ਦੇ ਹਿਸਾਬ ਨਾਲ ਧਾਗੇ ਰੱਖ ਕੇ ਆਪਾਂ ਨੇ ਦੋ ਧਾਗੇ ਵੱਧ ਰੱਖਣੇ ਆ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ। ਸਿੱਧੀ ਸਾਈਡ ਤੋਂ ਇਹ ਸ਼ੁਰੂ ਹੋਊਗਾ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ, ਫਿਰ ਆਪਾਂ ਚਾਰ ਕੁੰਡੇ ਉਲਟੇ ਬੁਣਾਂਗੇ। ਇਹ ਉਲਟੀ ਉਲਟੀ ਸਿਲਾਈ ਬੁਣੀ ਜਾਊ, ਸਿੱਧੀ ਸਾਈਡ ਵੀ ਤੇ ਪੁੱਠੀ ਸਾਈਡ ਵੀ। ਚਾਰ ਕੁੰਡੇ ਉਲਟੇ ਬੁਣੇਗੇ। ਹੁਣ ਜਿਹੜੇ ਆਪਾਂ ਇਹ ਕੁੰਡੇ ਉਲਟੇ ਬੁਣੇ ਨੇ, ਇਹਨਾਂ ਨੂੰ ਕੱਲਾ ਕੱਲਾ ਕਰਕੇ ਪਹਿਲਾਂ ਆਪਾਂ ਇਹ ਸਿਲਾਈ ਤੇ ਕੱਢ ਲਾਂਗੇ। ਦੋ, ਤਿੰਨ, ਚਾਰ, ਇਸ ਤਰ੍ਹਾਂ ਇਹਨੂੰ ਕਰਕੇ ਆਪਾਂ ਨੇ ਇਹ ਧਾਗੇ ਨੂੰ ਇੱਧਰ ਲੈ ਜਾਂਗੇ ਬੈਕ ਸਾਈਡ। ਪਹਿਲਾਂ ਬੁਣਿਆ ਸੀ, ਫਿਰ ਇਹਨੂੰ ਤੇ ਬੈਕ ਸਾਈਡ ਲੈ ਲਾਂਗੇ, ਫਿਰ ਚਾਰਾਂ ਨੂੰ ਫਿਰ ਇਸੇ ਕੁੰਡੇ ਤੇ ਇਸ ਤਰ੍ਹਾਂ ਕੱਟ ਲਾਂਗੇ। ਫਿਰ ਧਾਗਾ ਆਪਣੀ ਸਾਈਡ, ਇੰਨਾ ਕੀ ਆ, ਦੁਬਾਰਾ ਦੁਬਾਰਾ ਉਸ ਉਸੇ ਤਰ੍ਹਾਂ ਕਰੀ ਜਾਣਾ। ਫਿਰ ਚਾਰ ਸਿੱਧੇ ਬੁਣਾਂਗੇ, ਇੱਕ, ਦੋ, ਤਿੰਨ, ਚਾਰ। ਚਾਰ ਇਸ ਤਰ੍ਹਾਂ ਆਪਾਂ ਇਹ ਉਲਟੇ ਬਣਾ ਲਏ। ਹੁਣ ਚਾਰਾਂ ਨੂੰ ਇੱਧਰਲੀ ਸਿਲਾਈ ਤੇ ਲਾ ਲਾਂਗੇ। ਇਸ ਤਰ੍ਹਾਂ ਲਾ ਕੇ ਧਾਗਾ ਇੱਥੋਂ ਦੀ ਪਿੱਛੇ ਲੈ ਜਾਂਗੇ, ਫਿਰ ਚਾਰ ਇਸੇ ਸਿਲਾਈ ਤੇ ਦੁਬਾਰੇ ਲਿਆ ਕੇ ਧਾਗਾ ਫਿਰ ਆਪਣੀ ਸਾਈਡ, ਫਿਰ ਚਾਰ ਉਲਟੇ, ਇੱਕ, ਦੋ, ਤਿੰਨ, ਚਾਰ। ਚਾਰਾਂ ਨੂੰ ਫਿਰ ਇਸ ਸਿਲਾਈ ਤੇ ਚਾੜ ਕੇ ਇਸ ਤਰ੍ਹਾਂ, ਬੁਣਨੇ ਨਹੀਂ ਹੈਗੇ, ਸਿਰਫ ਐਂ ਚਾੜਨੇ ਨੇ। ਫਿਰ ਧਾਗਾ ਇੱਥੋਂ ਦੀ ਬੈਕ ਸਾਈਡ ਲੈ ਜਾਂਗੇ, ਚਾਰੇ ਕੁੰਡੇ ਦੁਬਾਰਾ ਇਸੇ ਸਿਲਾਈ ਤੇ ਚੜਾ ਕੇ ਧਾਗਾ ਆਪਣੀ ਸਾਈਡ, ਫਿਰ ਚਾਰ ਉਲਟੇ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਆਲ ਪ੍ਰੋਜੈਕਟ ਡਿਜ਼ਾਈਨ ਆ, ਬਹੁਤ ਸੋਹਣਾ ਬਣਦਾ। ਸਿਰਫ ਇੱਕ ਸਿਲਾਈ ਦੀ ਡਿਜ਼ਾਈਨ ਆ ਇਹ, ਤੇ ਦੋਨੋਂ ਸਾਈਡ ਉਲਟੀ ਉਲਟੀ ਸਿਲਾਈ ਬੁਣੀ ਜਾਂਦੀ ਆ, ਕੋਈ ਜਾਲੀ ਨਹੀਂ, ਕੁਛ ਨਹੀਂ ਕਰਨਾ। ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣਦਾ ਜਾਊਗਾ। ਇੰਨਾ ਸੌਖਾ ਡਿਜ਼ਾਈਨ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ, ਬਹੁਤ ਹੀ ਸੋਹਣਾ ਲੱਗਦਾ, ਬਣਾ ਕੇ ਜ਼ਰੂਰ ਵੇਖਿਓ। ਇਸ ਤਰ੍ਹਾਂ ਨੂੰ ਆਪਾਂ ਦੁਬਾਰਾ ਇੱਧਰ ਚੜਾ ਕੇ ਇਹ ਧਾਗੇ ਨੂੰ ਆਪਾਂ ਇਹ ਤਾਂ ਆਪਾਂ ਇੱਧਰ ਚੜਾਉਣਾ ਕਿਉਂਕਿ ਧਾਗਾ ਆਪਾਂ ਨੇ ਇੱਧਰ ਕੱਢਣਾ। ਦੁਬਾਰਾ ਫਿਰ ਇਹਨਾਂ ਨੂੰ ਇੱਥੇ ਲਿਆ ਕੇ ਫਿਰ ਧਾਗਾ ਆਪਣੀ ਸਾਈਡ, ਫਿਰ ਚਾਰ ਉਲਟੇ। ਦੇਖਣ 'ਚ ਇੰਨਾ ਸੋਹਣਾ ਲੱਗਦਾ ਵੀ ਤੁਸੀਂ ਦੇਖੋਗੇ ਵੀ ਜਿੰਨਾ ਸੌਖਾ ਉਨਾ ਹੀ ਸੋਹਣਾ। ਇਸ ਤਰ੍ਹਾਂ ਫਿਰ ਧਾਗਾ ਅੱਗੇ ਲਿਆ ਕੇ ਲਾਸਟ ਵਾਲ ਨੂੰ ਉਲਟੇ ਬੁਣ ਲਾਂਗੇ। ਬੈਕ ਸਾਈਡ ਇਹਦੀ ਸਾਰੀ ਉਲਟੀ ਸਿਲਾਈ ਇਸ ਤਰ੍ਹਾਂ ਵਾਂਗੂ ਉਲਟੀ ਉਲਟੀ, ਦੋਨੋਂ ਸਾਈਡ ਇਹ ਸੇਮ ਇੱਕ ਤਰ੍ਹਾਂ ਦੀ ਬਣਦਾ ਗਾ, ਸਿੱਧੀ ਸਾਈਡ ਵੀ ਉਲਟੀ ਸਾਈਡ ਵੀ। ਬੈਕ ਸਾਈਡ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਲਟਾ ਉਲਟਾ ਕਰਕੇ ਬੁਣਾਂਗੇ। ਇੱਧਰਲੀ ਸਾਈਡ ਤੇ ਸਾਰੀ ਸਿਲਾਈ ਆਪਣੀ ਇਸ ਤਰ੍ਹਾਂ ਲੰਘ ਜੂਗੀ। ਸਿਰਫ ਇੱਕ ਸਿਲਾਈ ਦੀ ਡਿਜ਼ਾਈਨ ਆ, ਸਿੱਧੀ ਸਾਈਡ ਤੋਂ ਉਲਟੀ ਸਾਈਡ ਤੋਂ ਇਹ ਉਲਟਾ ਹੀ ਕਰਨਾ ਗਾ। ਇਹੀ ਸਿਲਾਈ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੀ ਹੈ। ਬਹੁਤ ਸੋਹਣਾ ਪ੍ਰੋਜੈਕਟ ਬਣ ਕੇ ਆਉਂਦਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਨਾਲ ਸਾਡਾ ਹੌਸਲਾ ਵਧਦਾ ਤੇ ਤੁਹਾਨੂੰ ਨਵੇਂ ਤੋਂ ਨਵੇਂ ਡਿਜ਼ਾਈਨ ਦੱਸਦੇ ਰਹਿਣਾ। ਇਸ ਤਰ੍ਹਾਂ ਇਸ ਤਰ੍ਹਾਂ ਇਹ ਬਣ ਕੇ ਆਉਂਦਾ, ਬਹੁਤ ਹੀ ਪਿਆਰਾ ਲੱਗਦਾ ਤੇ ਕਿੰਨਾ ਸੌਖਾ ਡਿਜ਼ਾਈਨ ਆ। ਤੁਸੀਂ ਦੇਖੋਗੇ ਤੇ ਇੰਨੇ ਇਸ ਤਰ੍ਹਾਂ ਇਹ ਉਲਟੀ ਸਾਈਡ ਬਣਦਾ, ਦੋਨੋਂ ਸਾਈਡ ਸੇਮ ਬਣਦਾ, ਇੱਧਰ ਵੀ ਉਸ ਤਰ੍ਹਾਂ, ਇੱਧਰ ਵੀ ਉਸੇ ਤਰ੍ਹਾਂ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।